ਤੇ ਆਪਾਂ ਗੱਲ ਕੀਤੀ ਸੀ ਮਿੰਟੂ ਜੀ ਟਿਕਟਾਂ ਦੀ। ਇਧਰੋਂ ਸੇਵਕ ਨਹੀਂ ਲੱਭਦਾ ਪਿਆ Punjab ਪੁਲਿਸ ਨੂੰ। ਕਹਿੰਦੇ ਕਿ ਬਾਈ ਸੇਵਕ ਟਿਕਟਾਂ ਦਾ ਆਫਰ ਦੇਣਾ ਸੀ, ਕਹਿੰਦੇ ਜੀ ਟਿਕਟ ਟੁਕਟ ਲੈਣੀ ਤਾਂ ਦੱਸੋ MLA ਸਾਹਿਬਾਂ ਨੂੰ ਆਮ ਆਦਮੀ ਪਾਰਟੀ ਦੇ। ਕਹਿੰਦੇ ਕਿ ਜੇ ਨਹੀਂ ਟਿਕਟ ਲੈਣੀ ਤਾਂ ਦੱਸੋ ਵੀ, ਕਹਿੰਦੇ ਕਿ ਬਾਈ ਕਿਤੇ ਹੋਰ ਸੈਟਿੰਗ ਕਰਾ ਦਿੰਦੇ, ਐਡਜਸਟ ਕਰਾ ਦਿੰਦੇ, ਬਾਈ ਆ ਜਾਓ ਭਾਜਪਾ ਜੁਆਇਨ ਕਰ ਲਓਗੇ। ਤਾਂ ਉੱਧਰੋਂ Punjab ਪੁਲਿਸ ਨੂੰ ਲੱਭਦੀ ਫਿਰਦੀ ਹੈ ਬਾਈ ਸੇਵਕ ਕੌਣ ਆ, ਕਿੱਥੇ ਆ, ਉਹਦਾ ਕੋਈ ਪਤਾ ਨਹੀਂ ਲੱਗਦਾ ਪਿਆ। ਪਰ ਮੈਨੂੰ ਇੱਕ ਗੱਲ ਦੀ ਹੈਰਾਨੀ ਹੋਈ, MLA ਸਾਹਿਬਾਂ ਨੇ ਫੋਨ ਕਿਵੇਂ ਚੱਕ ਲਿਆ, WhatsApp ਦੇ ਉੱਤੇ ਗੱਲ ਕਿਵੇਂ ਕਰ ਲਈ? ਬਾਅਦ ਚ ਕਹਿੰਦੇ ਕਿ ਉਹਨਾਂ ਨੇ ਫੋਨ ਫੋਨ ਨਹੀਂ ਚੁੱਕਿਆ ਜੀ। ਰਜਿੰਦਰ ਕੌਰ ਛੀਨਾ ਨੇ ਮੇਰੇ ਖਿਆਲ ਨਾਲ MLA ਸਾਹਿਬ।
ਰਜਿੰਦਰਪਾਲ ਕੌਰ ਛੀਨਾ ਜੀ ਇਹ ਦੇਖੋ, ਸੇਵਕ ਤਾਂ ਲੱਭਣਾ ਚਾਹੀਦਾ ਹੁਣ ਕਿ ਉਹ ਕਿਹਦਾ ਸੇਵਕ ਹੈਗਾ।
ਹਾਂਜੀ ਹਾਂਜੀ ਜੀ। ਜੀ।
ਸੇਵਕ ਵੀ ਤੇ ਕਈ ਤਰ੍ਹਾਂ ਦੇ ਹੁੰਦੇ ਆ ਨਾ, ਕਿ ਗਾਂਹ ਸੇਵਕ ਵੀ ਕਈਆਂ ਦੇ ਸੇਵਕ ਹੁੰਦੇ ਆ, ਪਰ ਪੰਜਾਬੀਆਂ ਦਾ ਉੱਦਾਂ ਨਾਂ ਗੁਰਸੇਵਕ ਹੋ ਕੇ ਤੇ ਜ਼ਿਆਦਾਤਰ ਆਪਾਂ ਕਹਿੰਦੇ ਹਾਂ ਕਿ ਸੇਵਕ ਛੋਟਾ ਨਾਮ ਤੇ ਹੁੰਦਾ।
ਜੀ।
ਇਹ ਹੁਣ ਪੱਕਾ ਹੀ ਸੇਵਕ ਕਿਹੜਾ ਹੈ? ਤਾਂ ਬਹੁਤ ਘੱਟ ਪੱਕਾ ਨਾਮ ਹੁੰਦਾ, ਪਹਿਲੀ ਗੱਲ ਤੇ ਇਹ ਆ।
ਜੀ ਹਾਂ ਹਾਂ
ਦੂਜੀ ਗੱਲ ਇਹ ਆ ਕਿ ਦੇਖੋ, ਫੋਨ ਹੋਇਆ ਬਾਹਰਲੇ ਕਿਸੇ ਮੁਲਕ ਦੇ ਸਰਵਰ ਤੋਂ,
ਜੀ।
ਇੱਥੇ ਛੱਤੀ ਅੱਗੇ ਵੀ ਆਪਾਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਤੇ ਬਾਅਦ ਚ ਇਹਨਾਂ ਦੇ ਸਾਥੀ ਨੇ ਦੋਸ਼ ਲਾਇਆ ਸੀ ਕਿ ਕਿਵੇਂ ਫੋਨ ਖਰੀਦੇ ਗਏ, ਸਿਮ ਖਰੀਦੇ ਗਏ, ਤੇ ਦੋ ਹਜ਼ਾਰ ਚੌਦਾਂ ਚ ਇਹਨਾਂ ਨੇ ਰੌਲਾ ਪਾਇਆ। ਹੁਣ ਸਾਨੂੰ ਪਤਾ ਨਹੀਂ ਹੈ, ਜੇ ਮੰਨ ਲਓ ਕਿਸੇ MLA ਨੂੰ ਇਸ ਤਰ੍ਹਾਂ ਕਿਸੇ ਨੇ ਵੀ ਏ ਬੀ ਸੀ, ਚਾਹੇ ਕੋਈ ਤੁਹਾਡਾ ਚਾਹੇ ਕੋਈ ਬੇਗਾਨਾ, ਕਿਸੇ ਨੇ ਵੀ ਉਲਝਾਉਣਾ, ਉਹ ਤਾਂ ਜਿੱਥੋਂ ਮਰਜ਼ੀ ਫੋਨ ਕਰਵਾ ਦੇ। ਉਹ ਤਾਂ ਅੱਜ ਕੱਲ੍ਹ ਸੌਫਟਵੇਅਰ ਨੇ ਤੁਹਾਡੇ ਕੋਲ, ਪੇਡ ਸੌਫਟਵੇਅਰ ਨੇ, ਜਿੱਥੋਂ ਦਾ ਮਰਜ਼ੀ ਨੰਬਰ ਬਣਾ ਲਓ ਜੀ। ਤੁਹਾਡਾ ਕਿਹੜਾ ਸੇਵਕ ਲੱਭਦਾ ਪਿਆ? ਉਹ ਜਿਹੜਾ ਪੱਚੀ ਕਰੋੜ ਪੱਚੀ ਕਰੋੜ ਦਾ ਰੌਲਾ ਪਾਉਂਦਾ ਸੀ, ਉਹ ਤੇ ਆਪ ਹੀ ਵੀਹ ਪਜਾ ਗਿਆ ਇਹਨਾਂ ਦੀ, ਅੰਗੁਰਾਲ ਤੇ ਉਧਰ ਚਲੇ ਗਿਆ, ਉਲਟਾ ਉਹਨੇ ਸਾਰਾ ਮਾਮਲਾ ਹੀ ਸਕ੍ਰਿਪਟਡ ਦੱਸ ਦਿੱਤਾ।
ਉਹ ਟੀਂ ਟੀਂ ਕਰਾਤੀ ਸਾਰੇ ਕੰਮ ਦੀ।
ਤਾਂ ਖੈਰ ਦੇਖੋ, ਗੱਲ ਇਹ ਆ ਕਿ ਸੇਵਕ ਲੱਭਣਾ ਤੇ ਚਾਹੀਦਾ, Punjab ਪੁਲਿਸ ਕੀ ਲੱਭੇਗੀ ਦੱਸੋ, ਜਦੋਂ ਬਾਹਰਲਾ ਸਰਵਰ ਹੈ, ਲੈਣਾ ਨਹੀਂ ਦੇਣਾ ਨਹੀਂ। ਇਹ ਬਸ ਐਵੇਂ ਹੁਣ ਇੱਕ ਦੋ ਦਿਨ ਖਬਰਾਂ ਲੱਗ ਗਈਆਂ। ਆ ਬੀਬਾ ਜੀ ਨੂੰ ਕੌਣ ਜਾਣਦਾ ਸੀ? ਸ਼ੀਨਾ ਸ਼ੀਨਾ ਹੋਈ ਪਈ ਹੈ, ਬੀਬੀ ਸ਼ੀਨਾ, ਬੀਬੀ ਸ਼ੀਨਾ।
ਹੂੰ, ਇਹ ਤਾਂ ਇੱਥੋਂ Punjab ਛੱਡ ਕੇ ਦਿੱਲੀ ਜਾਂਦੇ ਹੁੰਦੇ ਸੀ ਕੇਜਰੀਵਾਲ ਸਾਹਿਬ ਕੋਲੇ ਵੀ ਹਾਂ ਵੀ ਕੰਮ ਕੁੰਮ ਕਰਾਈਏ, ਵਿੱਚ ਸ਼ਿਕਵੇ ਸ਼ੁਕਵੇ ਵੀ ਸੀਗੇ ਮੈਨੂੰ ਲੱਗਦਾ ਖਾਸੇ ਪਹਿਲਾਂ।
ਹਾਂਜੀ ਹਾਂਜੀ ਬਿਲਕੁਲ ਤੁਹਾਡੀ ਗੱਲ ਸਹੀ, ਮਿਲ ਕੇ ਵੀ ਆਏ ਸਨ ਤੇ ਇਹਨਾਂ ਨੇ ਆ ਕੇ ਬਾਹਰ ਬਿਆਨ ਵੀ ਦਿੱਤਾ ਸੀਗਾ।
ਜੀ ਜੀ।
ਤੇ ਮੈਂ ਉਦੋਂ ਵੀ ਕਿਹਾ ਸੀਗਾ ਕਿ ਅੱਜ ਕੱਲ੍ਹ Punjab ਦੇ ਸੀਵਰਾਂ ਦਾ ਕੰਮ ਵੀ ਉੱਥੇ ਹੋਣ ਲੱਗ ਪਿਆ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਠੀਕ ਆ, ਪੁਲਿਸ ਲੱਭ ਰਹੀ ਹੈ ਜਾਂ ਕਰ ਰਹੀ ਹੈ, ਇਹਦੇ 'ਚ ਹੋਣਾ ਵੱਟਿਆ ਕੱਖ ਨਹੀਂ ਜਾਣਾ। ਇਹਦਾ ਹਾਲ, ਇਹਦਾ ਹਸ਼ਰ ਉਹੀ ਹੋਣਾ ਜਿਹੜਾ Operation Lotus ਪਾਰਟ ਵਨ ਹੋਇਆ ਸੀਗਾ। ਕੁਝ ਨਹੀਂ ਹੋਣਾ ਇੱਥੇ, ਤੁਸੀਂ ਇੱਥੇ ਮੈਂ, ਨਾ ਸੇਵਕ ਲੱਭਣਾ, ਨਾ ਉਹ ਲੱਭਣਾ ਜਿਹਦਾ ਉਹ ਗਾਂਹ ਸੇਵਕ ਆ, ਭਾਵੇਂ ਕਿਸੇ ਦਾ ਹੀ ਆ।
ਸੋ ਇਸ ਕਰਕੇ ਇਹ ਸੇਵਕ ਛੱਡੋ, ਇਹ ਤੇ ਐਗਜ਼ੈਕਟ ਲੋਕੇਸ਼ਨ ਹੀ ਲੱਭ ਲੈਣ ਕਿ ਕਿੱਥੋਂ ਆਇਆ ਫੋਨ, ਇਹ ਬਹੁਤ ਵੱਡੀ ਗੱਲ ਹੋਏਗੀ।
ਜੀ ਜੀ
ਸੇਵਕ ਨਹੀਂ ਲੱਭਦਾ, ਹੁਣ ਨਹੀਂ ਮੁੜਦੇ ਯਾਰ ਉਹ ਬਸ ਕੇ।
ਜੀ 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 ਬਾਕੀ ਪਤਾ ਨਹੀਂ ਹੈ ਹੁਣ ਪੁਲਿਸ ਦੇ ਹੱਥ ਵਸ, ਮੈਨੂੰ ਲੱਗਦਾ ਨਹੀਂਗਾ ਕੁਛ ਆਊਗਾ, ਕਿਉਂਕਿ ਬਾਹਰਲੇ ਨੰਬਰ ਜਿੱਦਾਂ ਤੁਸੀਂ ਦੱਸ ਹੀ ਦਿੱਤਾ ਕਿ ਬਾਹਰਲੇ ਸਰਵਰ ਤੋਂ ਆਇਆ, ਉਹਦੀ ਕਹਾਣੀ ਵੈਸੀ ਹੀ ਰੇਂਜੋਂ ਬਾਹਰ ਹੋ ਜੂਗੀ।
ਜੀ।
ਤਾਂ ਬਾਕੀ ਮੈਨੂੰ ਲੱਗਦਾ ਕੋਈ ਰਿਕਾਰਡਿੰਗ ਸ਼ਕਾਰਡਿੰਗ ਪਤਾ ਨਹੀਂ, ਜੇ ਹੁੰਦੀ ਤਾਂ ਮੈਨੂੰ ਲੱਗਦਾ ਰੱਖਦੇ ਨਹੀਂ ਸੀ ਇਹਨਾਂ ਨੇ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੇ ਹੁਣ ਤੱਕ ਮੀਡੀਆ ਦੇ ਵਿੱਚ। ਉਹ ਪਤਾ ਨਹੀਂ ਕਿਉਂ ਨਹੀਂ ਰੱਖੀ ਹੈ ਜਾਂ ਹੈ ਹੀ ਨਹੀਂ ਇਹਨਾਂ ਕੋਲ ਜੀ, ਉਹ ਇਹੀ ਜਾਣਦੇ ਨੇਗੇ।
ਇਹ ਤੇ ਇਹ ਦੱਸ ਸਕਦੇ ਆ ਜੀ।
ਜੀ ਜੀ।